ਮੈਂ ਪੂਰਾ ਦੇਖਿਆ ਜਦੇ ਜਾਣ ਕੇ ਆ ਕੇ ਵੱਜਿਆ ਤੁਹਾਡੀ ਟਾਕੀ 'ਚ।
ਉਹ ਅੰਕਲ ਜੀ ਜਾਣ ਕੇ ਥੋੜੀ ਵੱਜਿਆ, ਉਹਦਾ ਸ਼ੀਸ਼ੇ 'ਚ ਵੱਜ ਗਿਆ ਤੇ ਡਿੱਗ ਗਿਆ।
ਮੈਨੂੰ ਸਾਰਾ ਪਤਾ ਤੁਹਾਡਾ ਸਕੈਮ ਚੱਲਦਾ ਜਿਹੜਾ। ਤੂੰ ਥਾਣੇ ਜਾਵੇਂਗਾ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਵੀਡੀਓ ਦਿਖਾਣਾ ਤੇਰੀ।
ਉੱਤੇ ਨਹੀਂ ਜਾਣਾ ਮੈਂ, ਰਹਿਣ ਦੋ, ਕਹਿੰਦਾ ਮੈਨੂੰ ਭਾਈ ਰਹਿਣ ਦੋ।
ਤੂੰ ਗੱਡੀਆਂ ਮੂਹਰੇ ਘੇਰ ਕੇ ਨਾ ਫਿਰ ਬਲੈਕਮੇਲ ਕਰਦੇ ਨੇ ਅਗਲੇ ਨੂੰ। ਹਾਂ, ਉਹ ਪੈਰ ਮੋਚ ਨਾ ਉੱਚਾ ਨੀਵਾਂ ਰੱਖ ਹੋ ਗਿਆ। ਕਿੱਧਰ ਆ? ਮੇਰਾ ਪੈਰ ਮੋਚ ਗਿਆ ਸੀ, ਮੋਚ ਆ ਗਈ ਇੱਕ ਲੱਖ ਤੇ ਫੜਿਆ ਹੱਥ ਪਿਆ ਨਾ ਉਹਦੇ, ਮੇਰੇ ਪੱਗ ਨੂੰ ਵੀ ਝਟਕਾ ਲੱਗ ਗਿਆ। ਤਾਂ ਹੀ ਇਹ ਸਕੈਮ ਕਰਦੇ ਨੇ।
ਕਿੱਥੋਂ
ਉਹ ਵਿਚਾਰੇ ਭੋਲੇ ਭਾਲੇ ਨਵਾਂ ਵਿਆਹ ਜੋੜਾ ਸੀ, ਉਹਨਾਂ ਤੋਂ ਠੱਗ ਲੈਣੇ ਸੀ ਪੈਸੇ ਇਹਨਾਂ ਨੇ।
ਜਾਣ ਕੇ ਗੱਡੀ ਗਾੜੀ ਆ ਜਾਂਦੇ ਆ।
ਜਾਣ ਕੇ ਐ ਵੱਜ ਕੇ ਲੱਡੂ ਜੇ ਪਾਏ ਹੁੰਦੇ ਨੇ, ਉਹ ਗੇਰ ਲੈਂਦੇ। ਅਗਲਾ ਤਰਸ ਖਾ ਜਾਂਦਾ, ਯਾਰ ਗਰੀਬ ਦਾ ਨੁਕਸਾਨ ਹੋ ਗਿਆ, ਚੱਲ ਦੇ ਦਈਏ। ਹਜ਼ਾਰ ਦੋ ਹਜ਼ਾਰ ਫੜ ਲੈਂਦੇ ਨੇ। ਚੋਰੀ ਨਾਲੋਂ ਵੱਡਾ ਯਾਰ ਲੋਕਾਂ ਦੀ ਉਹ ਬੇਵਕੂਫ ਬਣਾਉਂਦਾ, ਲੋਕਾਂ ਨੂੰ ਬਲੈਕਮੇਲ ਕਰਦੇ ਨੇ।
ਫੜਿਆ ਗਿਆ ਵਾ।
ਚੋਰੀ ਦਾ ਬੰਦਾ ਸਿੱਧੀ ਕਰਦਾ ਹੈਗਾ, ਇਹ ਤਾਂ ਬਲੈਕਮੇਲਿੰਗ ਆ। ਹੁਣ ਇੱਕ ਨਵਾਂ ਵਿਆਹ ਹੈ ਜੋੜਿਆ ਸੀ ਸਕਾਰਪੀਓ ਦੇ ਵਿੱਚ, ਸਾਡੇ ਨਾਲ ਹੀ ਖੜਾ, ਉਹਨਾਂ ਤੋਂ ਪੈਸੇ ਠੱਗਣ ਲੱਗੇ ਸੀ, ਪਰ ਜਦ ਹੀ ਰੋਕਿਆ ਤੇ ਬਾਅਦ ਦੇ ਵਿੱਚ ਇੱਕ ਮੇਰੇ ਹੱਥ 'ਚ ਮੋਬਾਈਲ ਹੋਣ ਕਰਕੇ ਉੱਥੇ ਭੱਜ ਲਿਆ ਇਹ। ਅਜਿਹੇ ਲੋਕਾਂ ਤੋਂ ਅਲਰਟ ਰਹੋ। ਤੁਹਾਨੂੰ ਦਿਖਾਉਣਾ ਵੀ ਉੱਥੇ ਜਿੱਥੇ ਇਹਦੇ ਲੱਡੂ ਗਿਰੇ ਨੇ। ਧੰਨਵਾਦ ਵੀਰੇ ਬਹੁਤ ਬਹੁਤ। ਸੋ ਆਹ ਮੁੰਡਿਆਂ ਨੇ ਵੀ ਵਿਚਾਰਿਆਂ ਨੇ ਬਹੁਤ ਸਾਥ ਦਿੱਤਾ। ਹਾਂ, ਧੱਕੇ ਨਾਲ ਇਹ ਗੇਰਦੇ ਨੇ। ਹੁਣ ਉਹ ਵਿਚਾਰੇ ਨਵਾਂ ਵਿਆਹਿਆ ਜੋੜਾ ਸੀ ਮੁੰਡਾ ਅਗੜੀ, ਉਹ ਦੇਣ ਲੱਗੇ ਸੀ ਪੈਸੇ, ਉਹ ਤਾਂ ਕੁਦਰਤੀ ਮੈਂ ਨਾਲ ਖੜਾ ਸੀਗਾ ਤਾਂ ਦੇਖ ਲਿਆ। ਗੱਡੀ ਤੇ ਉਰੇ ਟੋਲ ਪਲਾਜ਼ੇ ਤੇ ਖੜੇ ਆ ਢਿੱਲਵਾਂ ਵਾਲੇ ਤੇ। ਆਹ ਜਿਹੜਾ ਸਕੈਮ ਚੱਲਦਾ ਹੈ ਬੰਦਿਆਂ ਦਾ, ਦੇਖ ਲਓ ਲੱਡੂ ਜਾਣ ਕੇ ਮੈਂ ਪੂਰਾ ਦੇਖਿਆ ਜਦੇ ਜਾਣ ਕੇ ਆ ਕੇ ਵੱਜਿਆ ਤੁਹਾਡੀ ਟਾਕੀ 'ਚ।
ਉਹ ਅੰਕਲ ਜੀ ਜਾਣ ਕੇ ਥੋੜੀ ਵੱਜਿਆ, ਉਹਦਾ ਸ਼ੀਸ਼ੇ 'ਚ ਵੱਜ ਗਿਆ ਤੇ ਡਿੱਗ ਗਿਆ।
ਮੈਨੂੰ ਸਾਰਾ ਪਤਾ ਤੁਹਾਡਾ ਸਕੈਮ ਚੱਲਦਾ ਜਿਹੜਾ।
ਹੁਣ ਤੋਂ ਛੱਡੋ।
ਚੱਲ ਖੜ ਜਾ, ਪੁਲਿਸ ਬੁਲਾਉਣਾ ਮੈਂ, ਆ ਜਾ ਇੱਧਰ ਆ ਜਾ।
ਪੁਲਿਸ ਜਦੋਂ ਬਣਾਉਣੇ ਅੰਕਲ ਜੀ, ਅੰਕਲ ਜੀ ਉਤਾਰ ਦੋ, ਮੈਂ ਗੇਮ ਕਰਾਏਗਾ।
ਨਾ ਤੂੰ ਜਿਹੜਾ ਸਕੈਮ ਤੇਰਾ ਰੋਜ਼ ਦਾ ਕੰਮ ਆ ਇਹ, ਤੇਰਾ ਤੇਰਾ ਰੋਜ਼ ਦਾ ਕੰਮ ਆ ਇਹ ਉਰੇ।
ਸੱਟ ਲੱਗੀ ਆ ਅੰਕਲ ਜੀ।
ਐ ਦੱਸ ਕਿੰਨੀ ਵਾਰ ਗੇਰਦਾ ਇਹ?
ਓਏ ਅੱਗੇ ਅੱਜ ਹੀ ਡਿੱਗਿਆ ਮੈਂ ਤਾਂ ਮੇਰੇ ਤੋਂ ਆਇਆ ਮੇਰਾ।
ਤੇਰੀਆਂ ਵੀਡੀਓ ਦਿਖਾਵਾਂ ਤੇਰੀਆਂ,
ਮੇਰੀ ਖਾਓ ਵੀਡੀਓ ਦਿਖਾਓ ਤਾਂ ਮੈਨੂੰ ਚਿੱਤਰ ਹੀ ਉੱਤੇ ਨਹੀਂ ਜਾਣਾ ਮੈਂ, ਰਹਿਣ ਦੋ, ਕਹਿੰਦਾ ਮੈਨੂੰ ਭਾਈ ਰਹਿਣ ਦੋ।
ਜੇ ਨਿਕਲੇ ਆਈਆਂ ਫੇਰ ਫੇਰ ਆ ਜਾ, ਫਿਰ ਫੇਰ ਤੂੰ ਥਾਣੇ ਜਾਵੇਂਗਾ। ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਵੀਡੀਓ ਦਿਖਾਣਾ ਤੇਰੀ ਮੈਂ।
ਗਲ- ਗਲਤੀ ਹੋ ਗਈ, ਲੋਕ ਗੋਡੇ ਗਿਰ ਜਾਵਾਂ ਤੁਹਾਡੇ ਲਈ, ਰਹਿਣ ਦੋ ਭਾਜੀ, ਕਰ ਦੋ, ਰਹਿਣ ਦੋ, ਗੋਡੇ ਗਿਰ ਜਾਵਾਂ ਤੁਹਾਡੇ ਭਾਜੀ, ਰਹਿਣ ਦੋ, ਰਹਿਣ ਦੋ ਭਾਜੀ, ਮਾਰੇ
ਇੱਧਰ ਆ ਜਾ, ਇੱਧਰ ਆ ਜਾ। ਓ ਯਾਰ ਸਕੈਮ ਚੱਲਦਾ, ਜਾਣ ਕੇ ਲੱਡੂ ਜੇ ਗੇਰ ਲੈਂਦਾ ਅਗਲੇ ਦੀ ਦੁਕਾਨ ਮੂਹਰੇ, ਗੱਡੀ ਮੂਹਰੇ, ਫਿਰ ਅਗਲੇ ਤੋਂ ਪੈਸੇ ਲੈਂਦਾ, ਅਗਲਾ ਤਰਸ ਖਾ ਜਾਂਦਾ ਵੀ ਚੱਲ ਗਰੀਬ ਆ।
ਤੁਹਾਡੇ
ਇਹ ਇਦਾਂ ਹੀ ਜਾਣ ਕੇ ਛੱਡਦੇ ਭਾਜੀ।
ਪਤਾ ਮੈਨੂੰ ਪਤਾ ਵੀਰੇ,
ਰਹਿਣ ਦੋ ਭਾਜੀ, ਤੁਹਾਡੇ ਗੋਡੇ ਗਿਰ ਜਾਵਾਂ, ਰਹਿਣ ਦੋ ਭਾਜੀ, ਰਹਿਣ ਦੋ ਭਾਜੀ।
ਮੈਂ ਫਿਰ ਕੁੱਟੂਗਾ ਵੀ। ਇੱਧਰ ਆ ਜਾ।
ਕੀ ਚੱਕਰ ਕੀ ਵੀਰ ਇਹਨਾਂ?
ਓਏ ਯਾਰ ਸਾਲੇ ਲੱਡੂ ਗੱਡੀਆਂ ਮੂਹਰੇ ਗੇਰ ਕੇ ਨਾ ਫਿਰ ਬਲੈਕਮੇਲ ਕਰਦੇ ਨੇ ਅਗਲੇ ਨੂੰ। ਹੈਂ ਓਏ ਯਾਰ ਲੱਡੂ ਗੇਰਦੇ ਨੇ, ਸਕੈਮ ਚੱਲਦਾ ਇਹ।
ਹਾਂ।
ਫਿਰ ਲੱਡੂ ਗੇਰ ਕੇ ਅਗਲੇ ਨੂੰ ਬਲੈਕਮੇਲ ਕਰਦੇ ਨੇ।
ਅੱਛਾ।
ਮੈਂ ਪੱਤਰਕਾਰ ਹਾਂ, ਇਹ ਬਹੁਤ ਟਾਈਮ ਦਾ ਸਕੈਮ ਚੱਲਦਾ।
ਠੀਕ ਹੈ ਠੀਕ। ਹੁਣੇ ਲਿਆ ਰਹੇ ਨੇ ਰੀਰੀ ਕਿੱਥੇ ਗਿਆ?
ਅਸੀਂ ਤੇ ਤੁਹਾਨੂੰ ਵੇਖ ਕੇ ਭੱਜੇ ਆ।
ਉਹ ਰਾਮ,
ਮੇਰੇ ਪੈਰ ਨੂੰ ਮੋਚ ਆ ਗਈ, ਨਹੀਂ ਤਾਂ ਫੜ ਲੈਣਾ ਸੀ।
ਪਤਾ ਨੀ ਕੀ ਗੱਲ।
ਉਹ ਰਾਮ ਆ।
ਹਾਂ ਉਹ ਪੈਰ ਮੋਚ ਨਾ ਉੱਚਾ ਨੀਵਾਂ ਰੱਖ ਹੋ ਗਿਆ।
ਕਿੱਥੋਂ ਭੱਜੇ?
ਕਿੱਧਰ ਆ? ਫੜ ਲਿਆ ਤੀ ਮੈਂ, ਹੱਥ ਪੈ ਗਿਆ ਮੇਰੇ, ਪੈਰ ਮੁੱਚ ਗਿਆ ਜਦੀ।
ਫੜ ਲੈਨੇ ਕਿੱਥੇ ਗਿਆ ਏ? ਉਹ ਬੈਗ ਫੜ ਇੱਧਰ ਆ, ਉਹਨੂੰ ਤਾਂ ਛਿੱਤਰ ਖਾਈਏ ਪਹਿਲਾਂ।
ਸੋ ਇੱਥੇ ਢਿਲਵਾਂ ਟੋਲ ਪਲਾਜ਼ੇ ਕੋਲ ਸੀਗੇ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਕਾਰਵਾਈ ਕਰਕੇ ਆਏ ਭਿਖਾਰੀਆਂ ਤੇ, ਤੇ ਇੱਥੇ ਵੀ ਇੱਕ ਵੱਡਾ ਸਕੈਮ ਚੱਲਦਾ। ਜਿਹੜੇ ਲੱਡੂ ਜਿਹੇ ਹੁੰਦੇ ਨੇ ਪ੍ਰਵਾਸੀਆਂ ਦੇ ਜਵਾਕ ਜਾਣ ਕੇ ਗੇਰ ਲੈਂਦੇ ਨੇ। ਹੁਣ ਇੱਕ ਨਵਾਂ ਵਿਆਹਿਆ ਜੋੜਿਆ ਸੀ ਸਕਾਰਪੀਓ ਦੇ ਵਿੱਚ, ਸਾਡੇ ਨਾਲ ਹੀ ਖੜਾ, ਉਹਨਾਂ ਤੋਂ ਪੈਸੇ ਠੱਗਣ ਲੱਗੇ ਸੀ, ਪਰ ਜਦ ਹੀ ਰੋਕਿਆ ਤੇ ਬਾਅਦ ਦੇ ਵਿੱਚ ਇੱਕ ਮੇਰੇ ਹੱਥ 'ਚ ਮੋਬਾਈਲ ਹੋਣ ਕਰਕੇ ਉੱਥੇ ਭੱਜ ਲਿਆ ਇਹ, ਤੇ ਬਾਅਦ 'ਚ ਝਟਕਾ ਲੱਗ ਕੇ ਮੇਰੇ ਪੈਰ ਨੂੰ ਮੋਚ ਆ ਗਈ ਤੇ ਪੱਗ ਹਿੱਲਣ ਕਰਕੇ ਉਹ ਇੰਨੇ ਟਾਈਮ 'ਚ ਨਿਕਲ ਗਿਆ। ਪਰ ਫਿਰ ਵੀ ਮੁੰਡੇ ਗਏ ਹੋਏ ਨੇ, ਜੇ ਫੜ ਹੋਇਆ ਫਿਰ ਤਾਂ ਕਾਰਵਾਈ ਕਰਾਵਾਂਗੇ, ਨਹੀਂ ਫਿਰ ਦੁਬਾਰੇ ਫੇਰ ਇਹਨਾਂ 'ਤੇ ਨਿਗਾਹ ਰੱਖਾਂਗੇ। ਜੇ ਇੱਦਾਂ ਦਾ ਤੁਹਾਡੇ ਨਾਲ ਕੁਛ ਹੁੰਦਾ ਤਾਂ ਚੁਸਤ ਰਿਹਾ ਕਰੋ, ਕਿਉਂਕਿ ਉਹ ਜਿਹੜੇ ਜੋੜਾ ਸੀਗਾ ਵਿਚਾਰੇ ਇਹਨੂੰ ਪੈਸੇ ਦੇਣ ਲੱਗੇ ਸੀ, ਉਹਨਾਂ ਨੂੰ ਐ ਸੀ ਚੱਲ ਜਵਾਕ ਦਾ ਨੁਕਸਾਨ ਹੋ ਗਿਆ, ਪਰ ਇਹਨਾਂ ਦਾ ਰੋਜ਼ ਦਾ ਕੰਮ ਆ ਇਹ। ਇਹ ਵੇਚਣ ਵਾਸਤੇ ਨਹੀਂ, ਗੇਰਨ ਵਾਸਤੇ ਹੀ ਬਣਾਉਂਦੇ ਨੇ ਇਹ, ਗੇਰ ਕੇ ਹੀ ਲੋਕਾਂ ਤੋਂ ਪੈਸੇ ਠੱਗਦੇ ਨੇ। ਸੋ ਧਿਆਨ ਰੱਖਿਆ ਕਰੋ ਇਹ ਚੀਜ਼ ਦਾ ਜੀ, ਅਜਿਹੇ ਲੋਕਾਂ ਤੋਂ ਅਲਰਟ ਰਹੋ। ਤੁਹਾਨੂੰ ਦਿਖਾਉਣਾ ਵੀ ਉੱਥੇ ਜਿੱਥੇ ਇਹਦੇ ਲੱਡੂ ਗਿਰੇ ਨੇ। ਧੰਨਵਾਦ ਵੀਰੇ ਬਹੁਤ ਬਹੁਤ। ਸੋ ਆਹ ਮੁੰਡਿਆਂ ਨੇ ਵੀ ਵਿਚਾਰਿਆਂ ਨੇ ਬਹੁਤ ਸਾਥ ਦਿੱਤਾ, ਪਰ ਇੱਥੇ ਉੱਚਾ ਨਹੀਂ ਹੋਣ ਹੈ ਜੀ।
ਅਸੀਂ ਦੁਕਾਨ ਵਾਲੇ ਆ, ਮੈਂ ਪੈਸੇ
ਇਹ ਲੱਡੂ ਗੇਰ ਕੇ ਨਾ ਸਕੈਮ ਚੱਲਦਾ, ਲੱਡੂ ਗੇਰ ਕੇ ਅਗਲੇ ਤੋਂ ਪੈਸੇ ਠੱਗਦੇ ਨੇ। ਜਿਵੇਂ ਆ ਲੱਡੂ ਜੇ ਵੇਚਣ ਲੱਗ ਗਏ, ਥੱਲੇ ਗੇਰ ਲੈਂਦੇ ਨੇ, ਅਗਲਾ ਤਰਸ ਖਾ ਜਾਂਦਾ ਵੀ ਜਵਾਕ ਆ ਵਿਚਾਰਾ, ਗੇਰ ਤੇ ਜਾਣ ਕੇ ਨੇ। ਇਹ ਸਕੈਮ ਅਸੀਂ ਬਹੁਤ ਟਾਈਮ ਦੇ, ਮੈਂ ਪੱਤਰਕਾਰ ਹਾਂ, ਬਹੁਤ ਟਾਈਮ ਦੇ ਅਸੀਂ ਫੜਨ ਨੂੰ ਫਿਰਦੇ ਹਾਂ ਇਹਨਾਂ ਨੂੰ, ਪਰ ਫੜ ਲਾਂਗੇ ਕਿੰਨੇ ਕੁ ਦਿਨ।
ਵੀਡੀਓ ਵੀ ਆਉਂਦੀ ਸੀ ਫੋਨ ਤੇ ਤੇ ਵੀ ਟਰਾਲੀ ਵਾਲਿਆਂ ਨੇ ਸੁੱਟ ਇਹਦੇ ਲੱਡੂ।
ਹਾਂ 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 ਧੱਕੇ ਨਾਲ ਇਹ ਗੇਰਦੇ ਨੇ। ਹੁਣ ਉਹ ਵਿਚਾਰੇ ਨਵਾਂ ਵਿਆਹਿਆ ਜੋੜਾ ਸੀ ਮੁੰਡਾ ਅਗੜੀ, ਉਹ ਦੇਣ ਲੱਗੇ ਸੀ ਪੈਸੇ, ਉਹ ਤਾਂ ਕੁਦਰਤੀ ਮੈਂ ਨਾਲ ਖੜਾ ਸੀਗਾ ਤਾਂ ਦੇਖ ਲਿਆ। ਕੋਈ ਨਹੀਂ ਫੜ ਲਾਂਗੇ, ਕਿੰਨੇ ਕੁ ਦਿਨ ਖੈਰ ਮਨਾਉਣਗੇ ਇਹ।
ਸੋ ਧਿਆਨ ਰੱਖਿਆ ਕਰੋ ਜੀ, ਆਪਣੀ ਜ਼ਿੰਮੇਵਾਰੀ ਸਮਝ ਕੇ। ਜੇਕਰ ਤੁਹਾਨੂੰ ਆਲੇ ਦੁਆਲੇ ਕੋਈ ਗਲਤ ਲੱਗਦਾ ਤਾਂ ਜ਼ਰੂਰ ਉਹ ਚੀਜ਼ ਤੇ ਰਿਐਕਟ ਕਰਿਆ ਕਰੋ, ਸਾਥ ਦਿਆ ਕਰੋ ਆਪਣਿਆਂ ਦਾ, ਕਿਉਂਕਿ ਜੇ ਅੱਜ ਅਸੀਂ ਨਾ ਹੁੰਦੇ ਮੌਕੇ ਤੇ, ਉਹਨਾਂ ਤੋਂ ਦੋ ਹਜ਼ਾਰ ਪੱਚੀ ਸੌ ਇਹਨਾਂ ਨੇ ਠੱਗ ਲੈਣਾ ਸੀਗਾ। ਆਹ ਦੇਖੋ, ਆਹ ਗੇਰ ਕੇ ਗਿਆ ਇੱਥੇ। ਸੋ ਧਿਆਨ ਰੱਖਿਓ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਥੋੜੀ ਡਿਟੇਲ ਵੀ ਦੱਸ ਦਿੰਦੇ ਆ ਪੂਰੇ ਮਾਮਲੇ ਬਾਰੇ। ਆ ਜਿਹੜੇ ਤੁਸੀਂ ਨੌਜਵਾਨ ਦੇਖ ਰਹੇ ਹੋ ਅੱਗ ਸੇਕ ਰਹੇ ਨੇ, ਇੱਥੇ ਮੋਟਰਸਾਈਕਲ ਤੇ ਦੋ ਨੌਜਵਾਨ ਬੈਠੇ ਸੀ। ਜੇਕਰ ਇਹ ਨੌਜਵਾਨ ਸਮਾਂ ਰਹਿੰਦੇ ਮੇਰੇ ਕਹੇ ਤੇ ਉਸ ਲੱਡੂ ਵਾਲੇ ਦਾ ਪਿੱਛਾ ਕਰ ਲੈਂਦੇ ਤਾਂ ਉਹ ਅੱਜ ਸਾਡੀ ਗ੍ਰਿਫਤ ਦੇ ਵਿੱਚ ਹੋਣਾ ਸੀ। ਦੱਸ ਦਈਏ ਕਿ ਢਿਲਵਾਂ ਟੋਲ ਪਲਾਜ਼ਾ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਵਿਖੇ ਅੱਜ ਕਾਰਵਾਈ ਤੋਂ ਬਾਅਦ ਅਸੀਂ ਵਾਪਸ ਲੁਧਿਆਣੇ ਨੂੰ ਜਾ ਰਹੇ ਸੀ ਤਾਂ ਢਿਲਵਾਂ ਟੋਲ ਪਲਾਜ਼ਾ ਤੇ ਖੜ੍ਹੇ ਸੀ, ਗੱਡੀਆਂ ਦੀ ਲਾਈਨ ਲੱਗੀ ਹੋਈ, ਤਾਂ ਮੇਰੇ ਬਰਾਬਰ ਇੱਕ ਗੱਡੀ ਖੜ੍ਹੀ ਸੀ, ਸ਼ਾਇਦ ਫੋਰਚੂਨਰ ਸੀ ਉਹ, ਅਤੇ ਉਹਦੇ ਵਿੱਚ ਇੱਕ ਨਵਾਂ ਵਿਆਹਿਆ ਜੋੜਾ ਸੀ ਅਤੇ ਉਹਨਾਂ ਦੇ ਕੋਲ ਟਰੇ ਦੇ ਵਿੱਚ ਜਿਹੜੇ ਇੱਕ ਲੱਡੂ ਜਿਹੇ ਵੇਚਦੇ ਨੇ, ਬੇਸਣ ਜਾਂ ਕਿਸੇ ਦਾਲ ਦੇ ਬਣੇ ਹੁੰਦੇ ਨੇ, ਅਤੇ ਉਹ ਵੇਚਣ ਦੇ ਲਈ ਆਇਆ। ਮੈਂ ਹਾਲੇ ਸੋਚ ਹੀ ਰਿਹਾ ਸੀ ਕਿ ਇਹ ਕਿਉਂਕਿ ਇੱਥੇ ਇੱਕ ਸਕੈਮ ਚੱਲਦਾ, ਇਹ ਜਾਣ ਕੇ ਗੇਰ ਲੈਂਦੇ ਨੇ, ਫਿਰ ਇੱਕ ਤਰ੍ਹਾਂ ਦਾ ਬਲੈਕਮੇਲਿੰਗ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਲੋਕ ਤਰਸ ਵੀ ਖਾ ਜਾਂਦੇ ਨੇ ਵੀ ਚੱਲ ਗਰੀਬ ਦਾ ਨੁਕਸਾਨ ਹੋ ਗਿਆ। ਤਾਂ ਮੇਰੇ ਦੇਖਦੇ ਦੇਖਦੇ ਇਹਨੇ ਲੱਡੂ ਜਾਣ ਬੁੱਝ ਕੇ ਉੱਥੇ ਥੱਲੇ ਗੇਰ ਦਿੱਤੇ, ਤਾਂ ਮੈਂ ਫਟਾਫਟ ਗੱਡੀ 'ਚ ਉਤਰਿਆ। ਉਹ ਹਾਲੇ ਪੈਸੇ ਦੇਣ ਹੀ ਲੱਗੇ ਸੀ ਅਤੇ ਮੈਂ ਉਹਨਾਂ ਨੂੰ ਰੋਕ ਦਿੱਤਾ ਕਿ ਇੱਥੇ ਸਕੈਮ ਚੱਲਦਾ। ਉਹ ਤੋਂ ਬਾਅਦ ਵਾਲੀ ਕਲਿੱਪ ਤੁਸੀਂ ਦੇਖੀ ਹੋਈ ਹੈ। ਤਾਂ ਮੇਰੇ ਇੱਕ ਹੱਥ ਦੇ ਵਿੱਚ ਮੋਬਾਇਲ ਸੀ ਜਿਹਦੇ ਵਿੱਚ ਮੈਂ ਵੀਡੀਓ ਰਿਕਾਰਡ ਕਰ ਰਿਹਾ ਸੀ, ਅਤੇ ਇੱਕ ਹੱਥ ਦੇ ਨਾਲ ਮੈਂ ਉਹਦਾ ਗੁੱਟ ਫੜ ਲਿਆ ਅਤੇ ਇਹ ਆਪਣਾ ਗੁੱਟ ਧੱਕੇ ਦੇ ਨਾਲ ਖਿੱਚ ਖਿੱਚ ਕੇ ਛਡਾਉਣ ਲੱਗਿਆ। ਤਾਂ ਇਹ ਸਭ ਦੇ ਵਿਚਕਾਰ ਜਦੋਂ ਮੈਂ ਮੋਬਾਇਲ ਨੂੰ ਫੜਨ ਲੱਗਿਆ, ਜਦੋਂ ਇਹਦੇ ਝਟਕੇ ਨਾਲ ਮੋਬਾਇਲ ਗਿਰਨ ਲੱਗਿਆ ਸੀ, ਤਾਂ ਇਹਨੇ ਹੱਥ ਛੁਡਵਾ ਲਿਆ ਅਤੇ ਭੱਜਣ ਲੱਗਿਆ। ਰਸਤੇ ਦੇ ਵਿੱਚ ਫੁੱਟਪਾਥ ਸੀ, ਉੱਥੋਂ ਲੰਘਦੇ ਹੋਏ ਮੇਰਾ ਪੈਰ ਉੱਚੇ ਨੀਵੀਂ ਜਗ੍ਹਾ 'ਤੇ ਰੱਖ ਹੋਇਆ, ਜਿਸ ਕਰਕੇ ਮੋਚ ਆ ਗਈ ਅਤੇ ਝਟਕਾ ਲੱਗਿਆ। ਉੱਥੇ ਮੇਰੀ ਪੱਗ ਵੀ ਹਿੱਲ ਗਈ। ਪੱਗ ਸੰਭਾਲਦੇ ਹੋਏ ਇੰਨੇ ਸਮੇਂ ਦੇ ਵਿੱਚ ਇਹ ਥੋੜ੍ਹਾ ਲੰਘ ਗਿਆ ਅਤੇ ਉੱਥੇ ਖੇਤਾਂ ਵੱਲ ਨੂੰ ਹੋ ਗਿਆ, ਜਿੱਥੇ ਕਿ ਤੁਸੀਂ ਹੁਣ ਦੇਖਿਆ ਨੌਜਵਾਨ ਅੱਗ ਸੇਕ ਰਹੀ ਸੀ, ਤਾਂ ਉੱਥੇ ਇੱਕ ਮੋਟਰਸਾਈਕਲ 'ਤੇ ਵੀ ਖੜ੍ਹੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਉਹਦਾ ਪਿੱਛਾ ਕਰੋ, ਤਾਂ ਇਹ ਆਨਾਕਾਨੀ ਜਿਹੀ ਕਰਨ ਲੱਗੇ। ਤਾਂ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਪੱਤਰਕਾਰ ਹਾਂ, ਇਸ ਤਰ੍ਹਾਂ ਇੱਕ ਵੱਡਾ ਸਕੈਮ ਕਰ ਰਹੇ ਆ, ਇਹਨਾਂ ਨੂੰ ਫੜਨ ਦੀ ਲੋੜ ਹੈ। ਤਾਂ ਉਸ ਤੋਂ ਬਾਅਦ ਤਕਰੀਬਨ ਪੰਜ ਸੱਤ ਮਿੰਟ ਦਾ ਸਮਾਂ ਲੰਘਿਆ ਤਾਂ ਫਿਰ ਉਹਨਾਂ ਨੇ ਪਿੱਛਾ ਕਰਨਾ ਸ਼ੁਰੂ ਕੀਤਾ। ਉਦੋਂ ਤੱਕ ਉਹ ਲੱਡੂਆਂ ਵਾਲਾ ਪ੍ਰਵਾਸੀ ਭੱਜ ਕੇ ਨਿਕਲ ਗਿਆ, ਪਰ ਫਿਰ ਵੀ ਇਹ 'ਤੇ ਨਿਗਾਹ ਰੱਖਾਂਗੇ ਅਤੇ ਜਲਦੀ ਇਸ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।